ਸ਼੍ਰੀ ਅਕਾਲ ਦੋਸਤੋ ਚੈਨਲ ਰੀਅਲ ਪੰਜਾਬ ਨਿਊਜ਼ ਦੇਖ ਰਹੇ ਸਾਰੇ ਸਰੋਤਿਆਂ ਨੂੰ ਜੀ ਆਉਣ ਨੂੰ ਜੀ ਸ਼ੁਭਾਸ਼ਟ ਕਦੇ ਆ ਵੱਡੀ ਖਬਰ ਦੀ ਵੱਡੀ ਖਬਰ ਆ ਰਹੀ ਹੈ ਹੁਣ ਹੁਣ ਪੰਜਾਬ ਦੇ ਸਾਫ ਕਾ ਸੀਐਮ ਚਰਨਜੀਤ ਚੰਨੀ ਦੇ ਬਾਰੇ ਆਈ ਵੱਡੀ ਖਬਰ ਖਬਰ ਨੂੰ ਅੰਤ ਤੱਕ ਦੇਖਣਾ ਵੀਡੀਓ ਨੂੰ ਲਾਈਕ ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੁਹਾਡਾ ਲਾਈਕ ਸ਼ੇਅਰ ਸਬਸਕ੍ਰਾਈਬ ਮੋਟੀਵੇਸ਼ਨ ਦਾ ਕੰਮ ਕਰਦਾ ਸ਼ੁਰੂਆਤ ਕਰਦੇ ਆਂ ਵੱਡੀ ਖਬਰ ਦੀ ਸਾਹਮਣੇ ਜੋ ਆ ਰਹੀ ਹੈ ਜੀहां ਜਲੰਧਰ ਲੋਕ ਸਭਾ ਸੀਟ ਤੋਂ ਸੰਸਦ ਮੈਂਬਰ ਬਣੇ ਚਰਨਜੀਤ ਸਿੰਘ ਚੰਨੀ ਨੂੰ ਲੈ ਕੇ ਪੰਜਾਬ ਹਰਿਆਣਾ ਹਾਈ ਕੋਰਟ 'ਚ ਦਰਜ ਚੋਣ ਪਟੀਸ਼ਨ ਤੇ ਅੱਜ ਸੋਮਵਾਰ ਨੂੰ ਸੁਣਵਾਈ ਹੋਈ ਹੈ ਤੇ ਇਹ ਪਟੀਸ਼ਨ ਪਾਇਪ ਆਗੂ ਗੌਰਵ ਲੁਥਰਾ ਨੇ ਐਡਵੋਕੇਟ ਮਨਤ ਮਲਹੋਤਰਾ ਰਾਹੀਂ ਹਾਈ ਕੋਰਟ 'ਚ ਦਰਜ ਕੀਤੀ ਹੈ ਤੇ ਜਿਸ ਵਿੱਚ ਉਹਨਾਂ ਨੇ ਲੋਕ ਪ੍ਰਤੀਨਿਧਤਾ ਐਕਟ ਤਹਿਤ ਸੰਸਦ ਮੈਂਬਰ ਚਨਜੀਤ ਸਿੰਘ ਚੰਨੀ ਦੀ ਚੋਣ ਰੱਦ ਕਰਨ ਦੀ ਮੰਗ ਕੀਤੀ ਹੈ ਨਾਲ ਹੀ ਇਸ ਪਟੀਸ਼ਨ 'ਚ ਦੱਸਿਆ ਗਿਆ ਹੈ ਕਿ ਚੋਣਾਂ ਮਹਿਮਦ ਰਾਣਾ ਹੋਟਲ 'ਚ 24 ਘੰਟੇ ਖਾਣੇ ਦਾ ਪ੍ਰਬੰਧ ਸੀ ਪਰ ਇਸ ਚੋਣ ਦੇ ਵੇਰਵੇ 'ਚ ਇਸ ਤੇ ਹੋਣ ਵਾਲੇ ਖਰਚੇ ਬਾਰੇ ਨਹੀਂ ਦੱਸਿਆ ਗਿਆ ਹੈ ਦੇ ਦੇ ਉਸ ਦੌਰਾਨ ਉਜਿਆਨਾ 10 15 ਜਨਤਕ ਮੀਟਿੰਗਾਂ ਕਰਦੇ ਸਨ ਪਰ ਇਸ ਦੌਰਾਨ ਉਹਨਾਂ ਨੇ ਮਹਿੰਮ ਦੇ ਵੀਰਵਿਆਂ 'ਚ ਇੱਕ ਵੀ ਮਹਾ ਦਾ ਖਰਚਾ ਨਹੀਂ ਦਿੱਤਾ ਇਸ ਤੋਂ ਇਲਾਵਾ ਉਹਨਾਂ ਰਾਮਾ ਮੰਡੀ 'ਚ ਰੋਡ ਸ਼ੋ ਕੀਤਾ ਪਰ ਇਸ ਦੀ ਮਨਜ਼ੂਰੀ ਨਹੀਂ ਲਈ ਗਈ ਸੀ ਦੇਪਤ ਕੀਤੀ ਪਟਿਹਾਂ ਦੇ ਪਾਇਪਾ ਨੇ ਤਾਂ ਗੌਰਵਲ ਉਸਰਾਣੇ ਹਾਈ ਕੋਰਟੋਂ ਦੱਸਿਆ ਕਿ ਇਸ ਆਪ ਦਾ ਮੁੱਖ ਮੰਤਰੀ ਚੰਨੀ ਚੰਨੀ ਜਲੰਧਰ ਲੋਕ ਸਭਾ ਸੀਟ ਤੋਂ ਹਸ ਨਵੰਬਰ ਚੁਣੇ ਗਏ ਹਨ ਉਹਨਾਂ ਦੇ ਨਾਮ ਜਦਗੀ ਔਰੰ ਭਰ ਦੇ ਸਮੇਂ ਕਾਫੀ ਜਾਣਕਾਰੀ ਲੋਕਾਂ 'ਗੀਆਂ ਹਨ ਇਸ ਦਿਨ ਆਲੀ ਉਹਨਾਂ ਨੇ ਜੋਨਾਂ ਵੇਰ ਵੇ ਖਰਚੇ ਦਾ ਵੇਰਵਾ ਵੀ ਸਹੀ ਨਹੀਂ ਦਿੱਤਾ ਵੀਡੀਓ ਦੇਖਣ ਲਈ ਤੋਂ ਵੱਡਾ ਤਾਂ